ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ, ਕੀ ਕਾਰਨ?
ਜੈ ਭੀਮ, ਜੈ ਸੰਵਿਧਾਨ। ਮੇਰਾ ਨਾਮ ਮਨੀ ਗਿੱਲ, ਮੈਂ ਇੱਕ ਸਮਾਜ ਸੇਵਕ ਹੈਗਾ। ਹਮੇਸ਼ਾ ਕੋਸ਼ਿਸ਼ ਕਰੀਦੀ ਕਿ ਗਰੀਬ ਵਰਗ ਦੀ ਆਵਾਜ਼ ਚੁੱਕੇ, ਕਿਉਂਕਿ ਬਾਅਦ ਦੇ ਵਿੱਚ ਐਮਪੀ, ਜਿਹੜੇ ਮੌਜੂਦਾ ਐਮਪੀ ਕਹਿੰਦੇ ਆ ਕਿ ਗਰੀਬ ਵਰਗ ਦਾ ਰੁਝਾਨ ਜਿਹੜਾ ਗਲਤ ਕੰਮਾਂ 'ਚ ਹੈਗਾ। ਕਿਤੇ ਨਾ ਕਿਤੇ ਜੋਸ਼ੀ ਸਾਹਿਬ ਦੀ ਨੂੰਹ ਵੀ ਕਹਿੰਦੇ ਆ ਕਿ ਭਾਈ ਸਾਹਿਬ 1000 ਰੁਪਏ ਦੇ ਬੋਤਲ ਦੇ ਵਿੱਚ ਵਿਕਣ ਵਾਲੇ ਲੋਕ ਹੈਗੇ ਆ। ਇਸ ਕਰਕੇ ਗਰੀਬ ਦੀ ਆਵਾਜ਼ ਚੁੱਕਣ ਦੀ ਹੈ ਕਿ ਭਾਈ ਸਾਹਿਬ ਇਹਨਾਂ ਨੂੰ ਅਧਿਕਾਰ ਮਿਲੇ, ਕਿਤੇ ਗਲਤ ਪਾਸੇ ਰੁਝੇਵੇਂ 'ਚ ਨਾ ਲਿਆਉਣ। ਲੇਕਿਨ ਸਰਕਾਰਾਂ ਦੀ ਹਮੇਸ਼ਾ ਮਨਸ਼ਾ ਰਹੀ ਆ ਕਿ ਗਰੀਬ ਨੂੰ ਇੰਨਾ ਕੁ ਮਜਬੂਰ ਕਰ ਦਿਓ ਕਿ ਉਹ ਕਿਤੇ ਗਲਤ ਰੁਝਾਨ ਤੇ ਜਾਵੇ, ਬਾਅਦ ਦੇ ਵਿੱਚ ਉਹਨਾਂ ਨੂੰ ਬਦਨਾਮ ਕਰੋ ਤੇ 85% ਨੂੰ ਛੱਡ ਕੇ 15% ਵੱਲ ਨੂੰ। ਹਮੇਸ਼ਾ ਵਾਅਦੇ 85% ਨੂੰ ਕੀਤੇ ਜਾਂਦੇ, ਭੁਗਤਿਆ 15% ਨੂੰ ਜਾਂਦਾ। ਅੱਜ ਉਹੀ ਹਾਲਾਤਾਂ ਦੇ ਲੋਕ ਆ ਇੱਥੇ, ਈ ਰਿਕਸ਼ਾ ਵਾਲੇ ਆ, ਆਟੋ ਵਾਲੇ ਆ, ਜਿਹੜੇ ਕਿ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ 'ਚ ਇੰਨੇ ਟੈਂਪਰੇਚਰ ਦੇ ਵਿੱਚ ਵੀ ਆਪਣੇ ਬੱਚਿਆਂ ਦੇ ਮੁੱਖ ਵੇਖ ਕੇ ਉਹਨਾਂ ਲਈ ਕਮਾਉਣ ਲਈ ਨਿਕਲਦੇ ਆ ਕਿ ਹਾਂ, ਕਿਤੇ ਕਮਾਈ ਕਰਕੇ ਅਸੀਂ ਇਹਨਾਂ ਦਾ ਭਵਿੱਖ ਬਦਲ ਸਕੀਏ, ਇਹਨਾਂ ਨੂੰ ਪੜ੍ਹਾ ਸਕੀਏ। ਲੇਕਿਨ ਸਰਕਾਰਾਂ ਦੇ ਜਿਹੜੇ ਨੁਮਾਇੰਦੇ, ਜਿਨ੍ਹਾਂ ਨੂੰ ਕਹਿ ਦਈਏ ਕਿ ਜੇ ਲੋਕ ਡੰਡਾ ਤੰਤਰ ਕਹਿ ਦਈਏ, ਪੁਲਿਸ ਵਾਲੇ ਕਹਿ ਦਈਏ, ਉਹ ਕੀ ਕਰਦੇ ਆ, ਇਹੋ ਜਿਹੇ ਹਾਲਾਤ ਇੱਥੇ ਕ੍ਰੀਏਟ ਕਰਦੇ ਆ ਕਿ ਕੁਛ 5-10 ਬੈਟਰੀ ਰਿਕਸ਼ੇ ਵਾਲਿਆਂ ਨੂੰ, ਜਿਹੜੇ ਕਿ ਦੂਸਰੀ ਜਾਤ ਦੇ ਹੋਣਗੇ, ਉਹਨਾਂ ਨੂੰ ਅੱਗੇ ਬੜ੍ਹਾਵਾ ਦਿੰਦੇ ਆ ਤੇ ਆਪਣੀ ਜਾਤ, ਸਾਡੀ ਜਾਤ ਵਾਲਿਆਂ ਨੂੰ ਛੱਡ ਦਿੱਤਾ ਜਾਂਦਾ।
ਕਾਰਨ ਕੀ ਸਮਝਦੇ?
ਕਾਰਨ ਇਹ ਹੈਗਾ ਕਿ ਇਹਨਾਂ ਦੇ ਵਿੱਚ ਅਨਐਜੂਕੇਸ਼ਨ। ਸੈਕਿੰਡ ਕਾਰਨ ਹੈਗਾ ਕਿ ਇਹਨਾਂ ਨੂੰ ਛੇਤੀ ਦਬਾ ਲਿੱਤਾ ਜਾਂਦਾ। ਇਹਨਾਂ ਦੇ ਨੇਤਾ ਕਹਿੰਦੇ ਆ ਕਿ ਛੇਤੀ ਹੇਅਰ ਐਂਡ there ਹੋ ਜਾਂਦੇ ਆ, ਲੇਕਿਨ ਅਸੀਂ ਇਹਨਾਂ ਦੇ ਵਿੱਚ ਮਨੋਬਲ ਭਰਨਾ ਹੈ ਕਿ ਅਸੀਂ ਤੁਹਾਡੇ ਨੇਤਾ ਆ ਤੇ ਅਸੀਂ ਸਟੈਂਡੇਬਲ ਆ ਤੁਹਾਡੇ ਲਈ, ਹਮੇਸ਼ਾ ਤੁਹਾਡੇ ਲਈ ਸਟੈਂਡੇਬਲ।
ਕੰਮ ਤਾਂ ਰੋਜ਼ ਹੁੰਦਾ, ਅੱਜ ਕਿਉਂ ਕਿਉਂ?
ਅੱਜ ਰੋਜ਼ ਦਿਹਾੜੀ ਦੇ ਕੰਮ ਹੁੰਦਾ ਹੈ, ਲੇਕਿਨ ਕੱਲ੍ਹ ਦੇ ਵਿੱਚ ਕੀ ਹੋਇਆ, ਇਹਨਾਂ ਨੂੰ ਜਾਤੀ ਸੂਚਕ ਵਰਡ ਵੀ ਬੋਲਣੇ ਸ਼ੁਰੂ ਕਰ ਦਿੱਤੇ। ਜਦੋਂ ਮੇਰੇ ਤੱਕ ਆਵਾਜ਼ ਪਹੁੰਚੀ, ਮੈਂ ਤਾਂ ਹਮੇਸ਼ਾ ਸੜਕਾਂ ਤੇ ਆਂਦਾ, ਮੈਨੂੰ ਕੱਲ੍ਹ ਮਾਰਨਿੰਗ ਹੀ ਪਤਾ ਲੱਗਾ ਤੇ ਮੈਂ ਮਾਰਨਿੰਗ ਆਪਣਾ ਦਫ਼ਤਰ ਛੱਡ ਕੇ ਸਵੇਰੇ ਪਹਿਲੋਂ ਇਹਨਾਂ ਵੱਲ ਆਇਆ ਕਿ ਹਾਂਜੀ, ਦਿੱਕਤ ਕੀ ਆ। ਜਦੋਂ ਮਨੀ ਗਿੱਲ ਆਣ ਕੇ ਖਲੋ ਜਾਂਦਾ ਹੈ, ਬਾਅਦ ਦੇ ਵਿੱਚ ਪ੍ਰਸ਼ਾਸਨ ਕਹਿੰਦਾ, ਨਹੀਂ, ਅਸੀਂ ਇਸ ਤਰ੍ਹਾਂ ਨਹੀਂ ਕਰਦੇ, ਨਹੀਂ ਕਰਦੇ। ਭਾਈ ਸਾਹਿਬ, ਇਹ ਸਾਰੇ ਮਨੀ ਗਿੱਲ ਹੀ ਆ। ਇਹਨਾਂ ਸਾਰਿਆਂ ਦੇ ਵਿੱਚ ਮੈਨੂੰ ਹੀ ਦੇਖੋ, ਇਹ ਮੇਰੇ ਪਰਿਵਾਰ ਆ, ਮੇਰੇ ਜੀ ਆ, ਮੈਂ ਇਹਨਾਂ ਦਾ ਦਰਦ ਸਮਝਦਾ ਆ। ਜੇ ਇਹਨਾਂ ਨੂੰ ਰੋਜ਼ਗਾਰ ਕਮਾਉਣ ਲਈ ਨਹੀਂ ਤੁਸੀਂ, ਰੋਜ਼ਗਾਰ ਕਮਾਉਣ ਵਾਲੇ ਤੁਸੀਂ ਤੰਗ ਕਰੋਗੇ ਤੇ ਇਹ ਰੋਜ਼ਗਾਰ ਕਮਾਉਣਗੇ ਕਿਸ ਤਰ੍ਹਾਂ, ਇੱਕ ਆਪਣੇ ਘਰ ਚਲਾਉਣਗੇ ਕਿਸ ਤਰ੍ਹਾਂ? ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਸਰਕਾਰਾਂ ਨੂੰ ਬੰਦ ਕਰਨੀਆਂ ਪੈਣੀਆਂ, ਪ੍ਰਸ਼ਾਸਨ ਨੂੰ ਬੰਦ ਕਰਨੀਆਂ ਪੈਣੀਆਂ। ਸੈਕਿੰਡਲੀ, ਮੈਂ ਅੱਜ ਐਸਐਚਓ ਮੈਡਮ ਨੂੰ ਕਹਿ ਕੇ ਗਿਆ ਕਿ ਭਾਈ ਸਾਹਿਬ, ਇੱਥੇ ਆਪਾਂ ਈ ਰਿਕਸ਼ਾ ਵਾਲਿਆਂ ਦੇ, ਆਟੋ ਵਾਲਿਆਂ ਦੇ 15-15 ਹਜ਼ਾਰ ਦੇ ਚਲਾਨ ਨਹੀਂ ਕੱਟਣ ਦੇਣੇ। 15,000 ਦੇ, 20,000 ਦੀ ਉਹਨਾਂ ਦੀ ਇਨਕਮ ਆ, ਉਹਦੇ ਵਿੱਚੋਂ ਕੀ ਪਤਾ ਉਹਨਾਂ ਨੇ ਰਿਕਸ਼ਾ ਕਿਰਾਏ ਤੇ ਲਿਆ ਕਿ ਕੀ ਲਿਆ, ਤੇ 20,000 ਦੀ ਇਨਕਮ ਦੇ ਵਿੱਚੋਂ 15,000 ਦਾ ਚਲਾਨ ਕੱਟ ਦੇਣਗੇ ਤੇ ਭਾਈ ਸਾਹਿਬ ਕਮਾਉਣਗੇ ਕੀ, ਖਾਣਗੇ ਕੀ?
ਮਤਲਬ ਕਿ ਜਦੋਂ ਪ੍ਰਸ਼ਾਸਨ ਨਾਲ ਗੱਲ ਕਰਦੇ, ਪ੍ਰਸ਼ਾਸਨ ਦਾ ਕਹਿਣਾ ਹੁੰਦਾ ਅਕਸਰ ਹੀ ਵੀ ਈ ਰਿਕਸ਼ਾ ਵਾਲੇ ਤੰਗ ਕਰਦੇ, ਜਾਣਬੁੱਝ ਕੇ ਅੰਦਰ ਆਟੋ ਲਾਉਂਦੇ ਆ, ਸਾਨੂੰ ਮਜਬੂਰਨ ਐਕਸ਼ਨ ਲੈਣਾ ਪੈਂਦਾ।
ਹਾਂ, ਈ ਰਿਕਸ਼ਾ ਵਾਲੇ ਕਰੋੜਪਤੀ ਆ ਨਾ, ਇਹਨਾਂ ਨੂੰ ਤੰਗ ਕਰਦੇ ਆ। ਈ ਰਿਕਸ਼ਾ ਵਾਲੇ ਜ਼ਿਆਦਾ ਧਨਾਢ ਨੇ, ਇਹਨਾਂ ਨੂੰ ਤੰਗ ਕਰਦੇ ਆ। ਇਹਨਾਂ ਨੂੰ ਆਪਣ ਜਿੱਦਣ ਇਹਨਾਂ ਨੂੰ ਮਜਬੂਰੀ ਪਤਾ ਲੱਗ ਗਈ ਨਾ, ਇਹਨਾਂ ਦੇ ਪਰਿਵਾਰ ਦੇ ਵਿੱਚੋਂ, ਮੈਂ ਚਾਹੁੰਦਾ ਨਹੀਂ ਕਹਿਣਾ, ਜੇ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਕੋਈ ਈ ਰਿਕਸ਼ਾ ਚਲਾਏਗਾ ਨਾ, ਇਹਨਾਂ ਨੂੰ ਉਹਨਾਂ ਦਾ ਦਰਦ ਪਤਾ ਲੱਗੂਗਾ, ਉਦੋਂ ਦਰਦ ਪਤਾ ਲੱਗਣਾ ਕਿ ਈ ਰਿਕਸ਼ਾ ਵਾਲਿਆਂ ਦਾ ਦਰਦ ਕੀ ਹੈਗਾ।
ਹੁਣ ਕੰਪਲੇਂਟ ਕਰੋਗੇ ਇਸ ਖਿਲਾਫ?
ਹਾਂਜੀ ਜੀ, ਮੈਂ ਇਹਨਾਂ ਨੂੰ ਡਾਇਰੈਕਟਲੀ ਮੈਂ ਕਿਹਾ ਜੇ ਈ ਰਿਕਸ਼ਾ ਜਾਂ ਆਟੋ ਦੇ ਵਿੱਚ ਕਿਸੇ ਨੇ, ਟ੍ਰੈਫਿਕ ਮੁਲਾਜ਼ਮ ਨੇ ਸੂਆ ਭਗੋਇਆ, ਭਾਈ ਸਾਹਿਬ ਮਨੀ ਗਿੱਲ ਆਪਣੇ ਵੱਲੋਂ ਪਰਸਨਲੀ ਦਰਖਾਸਤ ਚਲਾਏਗਾ, ਜਿਹਦਾ ਕਦੀ ਜ਼ਿੰਦਗੀ 'ਚ ਰਾਜੀਨਾਮਾ ਨਹੀਂ ਹੋਏਗਾ। ਉਹਨੂੰ ਪਤਾ ਤਾਂ ਲੱਗੇ ਕਿ ਇਹਨਾਂ ਨੂੰ ਦਰਦ ਪਹੁੰਚਾਉਣਾ ਤੇ ਆਪਣੇ ਤੇ ਵੀ ਦਰਦ ਹੰਢਾਉਣਾ, ਦੋਨਾਂ ਚੀਜ਼ਾਂ ਦਾ ਪਤਾ ਚੱਲੇਗਾ।
ਤੁਸੀਂ ਹੁਣ ਪੁਲਿਸ ਪ੍ਰਸ਼ਾਸਨ ਕੋਲ ਵੀ ਗਏ ਸੀ, ਕਾਫੀ ਉਲਝਣੇ ਦਿਖਾਈ ਦੇ ਰਹੇ ਸੀਗੇ, ਕੀ ਗੱਲ ਕੀ ਹੋਈ?
ਦੇਖੋ ਜੀ, ਮੈਂ ਮੈਡਮ ਨੂੰ ਕਿਹਾ ਕਿ ਜਿਹਨੇ ਜਾਤੀ ਸੂਚਕ ਵਰਡ ਕੀਤੇ, ਉਹਤੇ ਕੀਤਾ ਜਾਵੇ ਪਰਚਾ। ਸੈਕਿੰਡ ਦੇ ਵਿੱਚ ਜਿਹੜੇ ਮੁਲਾਜ਼ਮ ਇੱਥੇ ਹੈਗੇ ਟ੍ਰੈਫਿਕ ਪੁਲਿਸ ਵਾਲੇ, ਉਹਨਾਂ ਦੀ ਮੈਂਟੈਲਿਟੀ ਸਹੀ ਕਰੀ ਜਾਵੇ। ਤੁਹਾਨੂੰ ਵੀ ਪਤਾ, 2 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਕੋਈ ਪੈਂਚਰ ਵਾਲੀ ਦੁਕਾਨ ਨਹੀਂ ਹੈਗੀ। ਜੇ ਅਗਲਾ ਟਾਇਰ ਪੈਂਚਰ ਕਰ ਦਈਏ, ਕਿਤੇ ਮੋਟਰਸਾਈਕਲ ਦਾ ਹੀ ਅਗਲਾ ਟਾਇਰ ਪੈਂਚਰ ਹੋ ਜੇ ਤੇ ਰੇੜ੍ਹਨ ਵੇਲੇ ਦਿੱਕਤ ਪਤਾ ਲੱਗ ਜਾਂਦੀ, ਉੱਤੋਂ ਇੰਨੇ ਟੈਂਪਰੇਚਰ ਦੇ ਵਿੱਚ। ਜੇ ਇਹ ਕਰਤੂਤਾਂ ਜੇ ਇਹ ਟ੍ਰੈਫਿਕ ਮੁਲਾਜ਼ਮਾਂ ਨੇ ਨਹੀਂ ਸਹੀ ਕੀਤੀਆਂ ਤੇ ਭਾਈ ਸਾਹਿਬ ਵੱਡੇ ਲੈਵਲ ਤੇ ਐਜੀਟੇਸ਼ਨ ਹੋਏਗਾ ਤੇ ਟ੍ਰੈਫਿਕ ਪੁਲਿਸ ਦਾ ਦਫ਼ਤਰ ਵੀ ਘੇਰ ਲਿੱਤਾ ਜਾਏਗਾ ਤੇ ਉਹਨੂੰ ਪੁੱਛਿਆ ਜਾਏਗਾ ਭਾਈ ਸਾਹਿਬ ਕਿ ਟ੍ਰੈਫਿਕ ਨਿਯਮ ਇਕੱਲੇ ਗਰੀਬਾਂ ਲਈ ਹੈਗੇ ਆ? ਅਮੀਰਾਂ ਦੀ ਗੱਡੀਆਂ ਤੇ ਮਾਰੇ ਕਦੀ ਸੂਏ? ਕਿਸੇ ਦੇ ਮਾਰ ਕੇ ਦੇਖੋ, ਕਿਸੇ ਗਰੀਬ ਵੱਡੇ ਧਨਾਢ ਦੀ ਗੱਡੀ ਤੇ ਸੂਆ, ਤੁਹਾਨੂੰ ਪਤਾ ਲੱਗ ਜੇ। ਜੋ ਵੀ ਨਿਯਮਾਂ ਦੀ ਉਲੰਘਣਾ ਗਰੀਬਾਂ ਲਈ ਕੀਤੀ ਜਾਂਦੀ, ਰੂਲ ਐਂਡ ਰੈਗੂਲੇਸ਼ਨ ਗਰੀਬਾਂ ਲਈ ਤੋੜੀ ਜਾਂਦੀ, ਗਰੀਬਾਂ ਦੀ ਆਵਾਜ਼ ਚੁੱਕਣ ਲਈ ਅੱਜ ਖੜ੍ਹੇ ਹਾਂ ਤੇ ਖੜ੍ਹੇ ਰਵਾਂਗੇ, ਇਹਨਾਂ ਦੇ ਨਾਲ ਆ ਹਮੇਸ਼ਾ। ਜੈ ਭੀਮ।
ਨਾਮ ਕੀ ਤੁਹਾਡਾ?
ਮੇਰਾ ਨਾਮ ਮਲਕੀਤ ਸਿੰਘ।
ਹਾਂ, ਕੀ ਗੱਲਬਾਤ ਹੋਈ ਹੈ?
ਉਸ ਦਿਨ ਗੱਡੀ ਲੱਗੀ ਸੀ ਆਪਣੀ ਇੱਥੇ ਅੰਦਰ ਤੇ ਪਤਾ ਨਹੀਂ ਮੁਲਾਜ਼ਮ ਨੇ ਦਾਰੂ ਪੀਤੀ ਕਿ ਕੀ ਕੀਤਾ ਤੇ ਉਹਨੇ ਆ ਕੇ ਯਾਨੀ ਕਿ ਗੱਡੀ ਦੀ ਸਾਈਡ ਤੇ ਲੱਗੀ ਸੀ, ਕੋਈ ਰੀਜ਼ਨ ਨਹੀਂ ਹੈਗਾ ਸੀ ਕਿ ਗੱਡੀ ਵਿੱਚ ਲੱਗੀ, ਆਪਾਂ ਸਵਾਰੀ ਨਾਲ ਗੱਲ ਕਰਦੇ ਪਏ ਸੀ, ਠੀਕ ਆ। ਤੇ ਉਹਨੇ ਭਲਾ ਕੀ ਕੀਤਾ, ਉਹਨੇ ਆ ਕੇ ਗੱਡੀ ਦੇ ਉੱਤੇ ਚਾਰ ਪੰਜ ਘਸੁੰਨ ਮਾਰੇ ਸ਼ੀਸ਼ੇ ਦੇ ਉੱਤੇ। ਸ਼ੀਸ਼ੇ ਦੇ ਉੱਤੇ ਘਸੁੰਨ ਮਾਰੇ, ਜੇ ਸ਼ੀਸ਼ਾ ਟੁੱਟ ਜਾਂਦਾ 2000, 2500, 3000 ਤੋਂ ਥੱਲੇ ਸ਼ੀਸ਼ਾ ਨਹੀਂ ਹੈਗਾ ਵੀ ਆ।
ਪਰ ਭਾਜੀ, ਪ੍ਰਸ਼ਾਸਨ ਅਕਸਰ ਕਹਿੰਦਾ ਵੀ ਆਪਾਂ ਬੜੀ ਵਾਰੀ ਸਮਝਾਈਦਾ, ਇਹ ਜਾਣ ਬੁੱਝ ਕੇ ਅੰਦਰ ਆਉਂਦਾ।
ਭਾਜੀ, ਪੈਸੇ ਮੰਗਦੇ ਜੇ, 200 ਰੁਪਿਆ ਗੱਡੀ ਮੰਗਦੇ ਜੇ, ਕਿੱਥੋਂ ਦੇਵਾਂਗੇ?
400 ਰੁਪਏ ਗੱਡੀ ਦਾ
ਹੁਣ ਗੱਡੀਆਂ ਚੱਲਦੀਆਂ, ਇਹਨਾਂ ਦੀਆਂ ਚੱਲਦੀਆਂ, ਸਿਰਫ 10 ਤੋਂ 12 ਲੈ ਕੇ ਗੱਡੀਆਂ ਚੱਲਦੀਆਂ ਹੋਣਗੀਆਂ, ਇਹਨਾਂ ਕੋਲ 200-200 ਰੁਪਿਆ ਲੈਂਦੇ ਆ।
ਕੌਣ ਲੈਂਦਾ ਪੁਲਿਸ?
ਪੁਲਿਸ ਵਾਲੇ ਲੈਂਦੇ ਆ।
ਲੈਂਦਾ ਤਾਂ ਹੀ ਗੱਡੀ ਅੰਦਰ ਆਉਂਦੀ ਹੈ।
ਤੋਂ ਲੈ ਕੇ ਉਹ ਚੌਂਕ ਤੱਕ।
ਸਾਡੀਆਂ ਕਿਰਾਏ ਤੇ ਗੱਡੀਆਂ, ਆਪਾਂ 400 ਰੁਪਿਆ ਰੈਂਟ ਵੀ ਦੇਣਾ ਹੁੰਦਾ ਤੇ ਆਪਣੇ ਚਲੋ ਬੱਚੇ ਵੀ ਪਾਲਣੇ, ਸਕੂਲਾਂ ਦੀਆਂ ਫੀਸਾਂ ਤੁਹਾਨੂੰ ਪਤਾ ਅੱਜ ਕੱਲ੍ਹ ਕਿੱਦਾਂ, ਗੁਜ਼ਾਰਾ ਬੜਾ ਮੁਸ਼ਕਲ ਹੋਇਆ ਦਾ। ਤੇ ਜਿੱਦਾਂ ਸੂਏ ਮਾਰ ਦਿੰਦੇ ਆ ਤੇ ਗੱਡੀ ਹਿਲਦੀ ਨਹੀਂ ਗੀ।
250 ਰੁਪਏ। ਪ੍ਰਸ਼ਾਸਨ ਨੂੰ ਮੰਗ ਕੀ ਕਰਦੇ?
ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ, ਜਿੱਦਾਂ ਸਾਡੀਆਂ ਤਾਰਾਂ ਤੋੜਦੇ ਰੇਸ ਦੀਆਂ, ਤਾਰਾਂ ਨਾ ਤੋੜਨ, ਪੈਂਚਰ ਨਾ ਕਰਨ, ਪਿਆਰ ਨਾਲ ਕਹੋ, ਬੱਚਿਓ ਸਾਈਡ ਤੇ ਲਾਇਓ, ਆਪਾਂ ਲੈ ਕੇ ਜਾਵਾਂਗੇ। ਜੇ ਨਾ ਲੈ ਕੇ ਜਾਵਾਂਗੇ ਤੇ ਸਾਡੇ ਨਾਲ ਫੇਰ ਗੱਲ ਕਰ ਲੈਣਾ।
ਠੀਕ।